ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਕੱਲ ਜੋ ਕੁਝ ਹੋਇਆ ਉਸਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਕਈ ਲੋਕ ਕਹਿੰਦੇ ਨੇ ਕਿ ਪੰਥ ਪਹਿਲਾਂ ਹੀ ਦੁਬਿਧਾ ਦੇ ਵਿੱਚ ਸੀ, ਹੁਣ ਹੋਰ ਦੁਬਿਧਾ ਦੇ ਵਿੱਚ ਆ ਗਿਆ। ਕਿਉਂ ਦੁਬਿਧਾ ਦੇ ਵਿੱਚ ਆ ਗਿਆ? ਕਿ ਜਿਹੜੇ ਹੁਕਮਨਾਮੇ ਤਖਤ ਦੀ ਫਸੀਲ ਤੋਂ ਜਾਰੀ ਕੀਤੇ ਜਾਂਦੇ ਨੇ, SriakaltakhtSahib ਤੋਂ ਜਾਰੀ ਕੀਤੇ ਜਾਂਦੇ ਨੇ, ਉਹ ਪੂਰੀ Sikh ਕੌਮ ਦੇ ਲਈ ਸਨਮਾਨਯੋਗ ਹੁੰਦੇ ਨੇ, ਮੰਨਣਯੋਗ ਹੁੰਦੇ ਨੇ, ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਰ ਕੱਲ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਉਹਨਾਂ ਨੇ ਹੀ ਉਸ ਦੀ ਅਵਗਿਆ ਕੀਤੀ, ਉਸ ਨੂੰ ਮੰਨਿਆ ਨਹੀਂ, ਆਪ ਹੀ ਹੁਕਮ ਸੁਣਾਇਆ, ਉਸ ਨੂੰ ਮੰਨਿਆ ਨਹੀਂ। ਗੱਲ ਕਰਾਂਗੇ GianiHarpreetSingh ਹੋਰਾਂ ਦੀ, ਜਿਨ੍ਹਾਂ ਬਾਰੇ ਇਹ Shiromaniakalidal ਜਾਂ ਹੋਰ ਜਿੰਨੀਆਂ ਵੀ Sikh ਸੰਸਥਾਵਾਂ ਨੇ, ਬਹੁਤਿਆਂ ਦੇ ਵਿੱਚੋਂ ਇਹ ਆਵਾਜ਼ ਉੱਠ ਰਹੀ ਹੈ ਕਿ ਉਹਨਾਂ ਨੇ ਖੁਦ ਇਹ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਵੱਖੋ ਵੱਖਰੇ ਚੁੱਲ੍ਹੇ ਬੰਦ ਕੀਤੇ ਜਾਣ ਅਤੇ Shiromaniakalidal ਨੂੰ ਮਜ਼ਬੂਤ ਕੀਤਾ ਜਾਵੇ। ਉਹ 2 ਦਸੰਬਰ ਦੇ ਜਿਹੜੇ ਹੁਕਮਨਾਮੇ ਨੂੰ ਵਾਰ-ਵਾਰ ਕੋਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪਾਰਟਿਕੂਲਰ ਲਾਈਨ ਲਿਖੀ ਹੋਈ ਸੀ ਕਿ ਬਾਗੀ ਧੜੇ ਨੂੰ ਇਹ ਕਿਹਾ ਜਾਂਦਾ ਕਿ ਉਹ ਆਪਣਾ ਵੱਖਰਾ ਚੁੱਲ੍ਹਾ ਸਮੇਟਣ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਨ, ਆਪਣੀਆਂ ਜਿੰਨੀਆਂ ਵੀ ਚਰਚਾਵਾਂ ਨੇ ਉਹਨਾਂ ਨੂੰ ਮੀਡੀਆ ਦੇ ਵਿੱਚ ਨਾ ਲੈ ਕੇ ਆਣ, ਰਾਗ ਨਾ ਅਲਾਪਣ ਮੀਡੀਆ ਦੇ ਵਿੱਚ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਪਰ ਹੋਇਆ ਇਸ ਦੇ ਬਿਲਕੁਲ ਉਲਟ। 5 ਮੈਂਬਰੀ ਪਹਿਲਾਂ ਕਮੇਟੀ, 7 ਮੈਂਬਰੀ ਕਮੇਟੀ ਬਣਾਈ ਗਈ, 7 ਤੋਂ ਬਦਲ ਕੇ ਉਹ 2 ਮੈਂਬਰ ਨਿਕਲ ਗਏ, 5 ਮੈਂਬਰੀ ਕਮੇਟੀ ਹੋ ਗਈ। 5 ਮੈਂਬਰੀ ਕਮੇਟੀ ਦਾ ਦਾਅਵਾ ਕਿ ਅਸੀਂ ਭਰਤੀ ਕੀਤੀ ਹੈ। ਭਰਤੀ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੀ ਪ੍ਰਧਾਨ ਚੁਣ ਲਿਆ ਗਿਆ, ਜਦਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਹੀ ਕਿਹਾ ਸੀਗਾ ਕਿ ਵੱਖਰਾ ਚੁੱਲ੍ਹਾ ਸਮੇਟੋ। ਮੇਰੇ ਨਾਲ ਮੌਜੂਦ ਨੇ ਇਸ ਵਕਤ ਬੂਟਾ ਸਿੰਘ ਸਿੱਧੂ ਸਾਹਿਬ, ਸਾਬਕਾ ਚੇਅਰਮੈਨ ਤੇ ਬੁਲਾਰੇ ਨੇ Shiromaniakalidal ਦੇ, ਆਸਟ੍ਰੇਲੀਆ ਤੋਂ ਸਿੱਧਾ ਜੁੜੇ ਹੋਏ ਨੇ। ਸਿੱਧੂ ਸਾਹਿਬ, ਕਿੱਦਾਂ ਦੇਖਦੇ ਹੋ, ਕਿਉਂਕਿ ਪੰਥਕ ਹਲਕਿਆਂ ਦੇ ਵਿੱਚ ਜਿੰਨੀਆਂ ਵੀ ਸਰਗਰਮੀਆਂ ਨੇ ਤੁਸੀਂ ਲੰਬੇ ਟਾਈਮ ਤੋਂ ਦੇਖ ਰਹੇ ਹੋ, ਤੁਹਾਡਾ ਕਾਫੀ ਤਜਰਬਾ ਹੈ ਪੰਥਕ ਸਿਆਸਤ ਨੂੰ ਦੇਖਦੇ ਹੋਇਆਂ, ਇਸ ਨੂੰ ਤੁਸੀਂ ਇੱਕ ਟਰਨਿੰਗ ਪੁਆਇੰਟ ਮੰਨਦੇ ਹੋ ਪੰਥਕ ਸਿਆਸਤ ਦਾ?
ਸਭ ਤੋਂ ਪਹਿਲਾਂ ਸਾਨੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਟਰਨਿੰਗ ਪੁਆਇੰਟ ਤਾਂ ਨਹੀਂ ਮੈਂ ਕਹੂੰਗਾ ਇਸ ਨੂੰ, ਮੈਂ ਇਹ ਕਹੂੰਗਾ ਕਿ ਸਾਡੀ ਬੌਧਿਕ ਕੰਗਾਲੀ ਦਾ ਇੱਕ ਸਿਖਰ ਹੈ
ਹੂੰ ਹੂੰ
ਜਿਹੜਾ ਅੱਜ ਅਸੀਂ ਭੁਗਤ ਰਹੇ ਹਾਂ।
ਹੂੰ
ਕਿਉਂਕਿ ਜਿੱਥੋਂ ਤੱਕ ਸਵਾਲ ਇਹ ਹੈ ਕਿ ਅਕਾਲ ਤਖਤ ਸਾਹਿਬ ਦਾ ਸਵਾਲ ਹੈ, ਅਕਾਲ ਤਖਤ ਸਾਹਿਬ ਦਾ ਸਾਡੇ ਵਾਸਤੇ ਮਹਾਨ ਨੇ, ਇਹਦੇ 'ਚ ਕੋਈ ਮਤਲਬ ਦੋ ਰਾਇ ਨਹੀਂ ਹੈ।
ਜੀ, ਹੂੰ ਹੂੰ
ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਪ੍ਰਵਾਨ ਕਰਨ ਪਿੱਛੇ ਬਹੁਤ ਸਾਰਾ ਪਿੱਛੇ ਅਟੈਕ ਹੋਇਆ, ਇਹਨਾਂ ਨੂੰ ਢਾਇਆ ਵੀ ਗਿਆ, ਇਹਦੇ ਤੇ ਫਿਲਾਸਫੀਕਲ ਜਿਹੜੇ ਹੈਗੇ ਹਮਲੇ ਵੀ ਹੋਏ, ਪਰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ ਉਹ ਉਹਦੇ ਵਿੱਚ ਉਹਦਾ ਬੇਸ ਹੈ ਜਿਹੜਾ ਉਹ ਹੈ ਨਿਰਗੁਣ ਸਰਗੁਣ ਆਪੇ ਸੋਈ, ਕਿ ਉਹ ਆਪ ਵੀ ਅਦ੍ਰਿਸ਼ਟਮਾਨ ਵੀ ਆਪ ਹੈ ਤੇ ਦ੍ਰਿਸ਼ਟਮਾਨ ਵੀ ਆਪ ਹੈ।
ਹੂੰ ਹੂੰ ਜੀ, ਹੂੰ ਹੂੰ ਹੂੰ
ਇਹ ਤਖਤ ਇਹ ਸਾਬਤ ਕਰਦਾ ਹੈ ਕਿ ਅਕਾਲ ਪੁਰਖ ਆਪ ਹੀ ਕੀਤਾ ਪਸਾਓ ਏਕੋ ਕਵਾਓ, ਉਹ ਆਪ ਹੀ ਪਸਰਿਆ ਹੋਇਆ।
ਹੂੰ ਖਵਾਓ। ਹੂੰ
ਤੇ ਉਹਦੀ ਇਹ ਸ਼ਾਦੀ ਭਰਦਾ।
ਹੂੰ
ਤਾਂ ਇਹਦਾ ਮਤਲਬ ਅਕਾਲ ਪੁਰਖ ਦਾ ਜਿਹੜਾ ਗੁਣ ਹੈ, ਜਿਹੜੇ ਗੁਰੂ ਸਾਹਿਬ ਨੇ ਗੁਣ ਉਹਨਾਂ ਦੇ ਗਿਣੇ ਨੇ, ਉਹਦੇ ਮੁਤਾਬਕ ਇਹ ਸਿਰਜਦਾ ਵੀ ਹੈ, ਸਵਾਰਦਾ ਵੀ ਹੈ ਤੇ ਇਹਦੀਆਂ ਔਕੜਾਂ ਵੀ ਦੂਰ ਕਰਦਾ।
ਹੂੰ
ਹੁਣ ਸਵਾਲ ਇਹ ਹੈ ਕਿ ਅਕਾਲ ਤਖਤ ਸਾਹਿਬ ਤੋਂ ਅਕਾਲ ਤਖਤ ਸਾਹਿਬ ਦੀ ਗਾਈਡਲਾਈਨ ਕੀ ਆ, ਅਕਾਲ ਤਖਤ ਸਾਹਿਬ ਕਿਸ ਔਸ ਦੇ ਵਿੱਚ ਚੱਲਦਾ ਜਾਂ ਸਰਗੁਣ ਸਰੂਪ ਕਿਸ ਔਸ ਦੇ ਵਿੱਚ ਚੱਲਦਾ, ਉਹ ਸਾਡੇ ਅਕਾਲ ਪੁਰਖ ਦੇ ਹੁਕਮ ਤਹਿਤ ਚੱਲਦਾ। ਤੇ ਅਕਾਲ ਪੁਰਖ ਦੀ ਜਿਹੜੀ ਬਾਣੀ ਉਤਰੀ, ਧੁਰ ਕੀ ਬਾਣੀ, ਉਹ ਗੁਰੂ ਗ੍ਰੰਥ ਸਾਹਿਬ ਹੈ।
ਜੀ, ਹੂੰ
ਤੇ ਗੁਰੂ ਗ੍ਰੰਥ ਸਾਹਿਬ ਦੀ ਅੰਡਰ ਜਿਹੜਾ ਹੈਗਾ ਉਹ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਚੱਲਦਾ।
ਹੂੰ
ਉਹਦੀ ਮਰਿਆਦਾ,
ਹੂੰ
ਉਹ ਮਰਿਆਦਾ ਤਹਿਤ ਫੈਸਲੇ ਹੁੰਦੇ ਨੇ। ਮਰਿਆਦਾ ਕੀ ਹੈ ਕਿ ਪਹਿਲਾ ਸਭ ਤੋਂ ਕੁੰਡਾ ਹੈ ਗੁਰੂ ਗ੍ਰੰਥ ਸਾਹਿਬ ਗੁਰਮਤਿ, ਫਿਰ ਉਹਦਾ ਵਿਧੀ ਵਿਧਾਨ, ਫਿਰ ਹੈ ਪੰਥ।
ਹੂੰ ਜੀ ਜੀ, ਹੂੰ ਹੂੰ
ਤੇ ਇਹਦੇ ਵਿੱਚੋਂ ਜੋ ਫੈਸਲੇ ਹੋਏ, ਜੋ ਚੱਲਿਆ, ਉਹਦੇ ਤੇ ਬਹੁਤ ਸਾਰਾ ਕਿੰਤੂ ਪਰੰਤੂ ਵੀ ਹੋਇਆ ਤੇ ਬਹੁਤ ਸਾਰੀਆਂ ਵੱਖਰੀਆਂ ਰਾਏ ਵੀ। ਪਰ ਸਾਨੂੰ ਪਹਿਲੀ ਗੱਲ ਇਹ ਸਿੱਖਾਂ ਨੂੰ ਇਹ ਮੰਨ ਲੈਣੀ ਚਾਹੀਦੀ ਆ ਕਿ ਅਕਾਲ ਤਖਤ ਸਾਹਿਬ ਨਾ ਸਾਡਾ ਗੁਰੂ ਹੈ, ਨਾ ਸਾਡੇ ਵਾਸਤੇ ਜਿਹੜਾ ਹੈਗਾ ਇਹ ਸਾਡਾ ਕੋਈ ਐਵੇਂ ਛੋਟੀ ਜਿਹੀ ਕੋਈ ਚੀਜ਼ ਹੈ।
ਹੂੰ ਹੂੰ
ਇਹ ਸਾਡਾ ਇੱਕ ਪੰਥ ਦਾ ਸਿਰਮੌਰ ਸੰਸਥਾ ਤੇ ਪੰਥ ਨੂੰ ਸਰਗੁਣ ਸਰੂਪ ਦੇ ਵਿੱਚ ਚਲਾਉਣ ਦੀ ਬਹੁਤ ਵੱਡੀ ਹਸਤੀ ਹੈ।
ਹੂੰ ਹੂੰ
ਇਸ ਹਸਤੀ ਦੇ ਉੱਤੋਂ ਕਿਹੋ ਜਿਹੇ ਫੈਸਲੇ ਹੋਣੇ ਚਾਹੀਦੇ ਆ, ਕਿਹੋ ਜਿਹੇ ਨਹੀਂ, ਇਹ ਤੇ ਇੱਕ ਵੱਖਰਾ ਵਿਸ਼ਾ ਹੈ।
ਹੂੰ
ਪਰ ਅੱਜ ਜੋ ਸਵਾਲ ਹੈ ਸਾਡੇ ਸਾਹਮਣੇ
ਹੂੰ ਹੂੰ
ਕਿ ਕੀ ਸੰਕਟ ਅਕਾਲੀ ਦਲ ਦਾ ਸਿਧਾਂਤਕ ਹੈ
ਹੂੰ ਹੂੰ
ਜਾਂ ਸਿਰਫ ਜਥੇਬੰਦਕ ਹੈ?
ਹੂੰ
ਜੋ ਅੱਜ ਇਹਨਾਂ ਨੇ ਕੀਤਾ ਜਾਂ ਕਰ ਰਹੇ ਨੇ, ਇਹਦੇ ਵਿੱਚ ਸਿਧਾਂਤ ਕਿਹੜਾ ਪ੍ਰਗਟ ਹੋਇਆ?
ਹੂੰ ਹੂੰ
ਕੋਈ ਦੱਸ ਸਕਦਾ ਮੈਨੂੰ ਵੀ ਕਿਹੜਾ ਸਿਧਾਂਤ ਪ੍ਰਗਟ ਹੋਇਆ?
ਹੂੰ ਹੂੰ
ਜੋ ਜਿਸ ਲੈਵਲ ਦੇ ਉੱਤੇ ਮਤਲਬ ਅਕਾਲੀ ਦਲ ਦੇ ਜਿਹੜੇ ਫੈਸਲੇ ਨੇ, ਇਹ ਇੱਕ ਸਿਰਫ ਇੱਕ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈਗਾ ਬਦਲ ਦਿੱਤਾ ਜਾਵੇ,
ਹੂੰ ਹੂੰ
ਉਹਦੇ ਵਾਸਤੇ ਸਾਰਾ ਇੱਕ ਅਡੰਬਰ ਚਾਰ ਚੁਫੇਰੇ ਰਚਿਆ ਜਾ ਰਿਹਾ। ਪਰ ਸੁਖਬੀਰ ਬਾਦਲ ਨੂੰ ਬਦਲਣ ਦਾ ਕਾਰਨ ਕੀ ਹੈ, ਇਹਦੇ ਤੇ ਵਿਚਾਰ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ।
ਹੂੰ
ਤੇ ਇਹਦੇ ਵਿੱਚੋਂ ਤੁਹਾਨੂੰ ਇਹ ਸਾਰੀ ਕੁੰਡੀ ਇਹਦੇ ਪਿੱਛੇ ਜਿਹੜੀ ਸਾਰੀ ਗੇਮ ਹੈ ਉਹ ਸਮਝ ਆ।
ਸਮਝ ਆ ਜਾਏਗੀ, ਬਿਲਕੁਲ ਠੀਕ ਹੈ। ਬੂਟਾ ਸਿੰਘ ਜੀ, ਇੱਕ ਸਵਾਲ, ਸਭ ਤੋਂ ਅਹਿਮ ਸਵਾਲ ਜਿਹੜਾ ਵਾਰ-ਵਾਰ ਚੁੱਕਿਆ ਵੀ ਜਾ ਰਿਹਾ। ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਦੋਂ ਕਿਸੇ ਜਥੇਦਾਰ ਵੱਲੋਂ ਕੋਈ ਹੁਕਮਨਾਮਾ ਸੁਣਾਇਆ ਜਾਂਦਾ ਤਾਂ ਉਹ ਜਥੇਦਾਰ ਦੀ ਹੈਸੀਅਤ ਹੁੰਦੀ ਹੈ, ਸਨਮਾਨਿਤ ਹੁੰਦੀ ਹੈ ਸ਼ਖਸੀਅਤ, ਔਰ ਸਾਨੂੰ ਉਹ ਫੈਸਲਾ, ਸਾਨੂੰ ਉਹ ਹੁਕਮਨਾਮਾ ਅਸੀਂ ਇਹ ਮੰਨਦੇ ਹਾਂ ਕਿ ਤਖਤ ਸਾਹਿਬ ਤੋਂ ਹੁਕਮ ਹੋਇਆ। ਪਰ ਜਦੋਂ ਉਹੀ ਹੁਕਮਨਾਮਾ ਕੋਈ ਨਹੀਂ ਮੰਨਦਾ ਤਾਂ ਅਸੀਂ ਇਹ ਕਹਿ ਦਿੰਦੇ ਹਾਂ ਕਿ ਪਹਿਲਾਂ ਇਸ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ, ਫਿਰ ਵੀ ਨਹੀਂ ਉਹ ਮੰਨਦਾ ਤਾਂ ਉਹਦੇ ਲਈ ਬਹੁਤ ਸਾਰੇ ਹੋਰ ਵੀ ਰੂਲਸ ਨੇ ਔਰ ਉਹਨੂੰ ਇੱਥੋਂ ਤੱਕ ਵੀ ਨੌਬਤ ਆ ਜਾਂਦੀ ਹੈ ਕਿ ਇਹਨੂੰ ਸਿੱਖੀ ਚੋਂ ਛੇਕ ਦਿੱਤਾ ਜਾਵੇ, ਰੋਟੀ ਬੇਟੀ ਦੀ ਸਾਂਝ ਨਾ ਰੱਖੀ ਜਾਵੇ।
ਹੂੰ।
ਤੇ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਹੁਕਮਨਾਮਾ ਜਾਰੀ ਕਰਨ ਵਾਲੇ ਖੁਦ ਹੁਕਮਨਾਮੇ ਦੀ ਉਲੰਘਣਾ ਕਰਨ, ਅਵਗਿਆ ਕਰਨ, ਤਾਂ ਫਿਰ ਕਿੱਧਰ ਵੱਲ ਨੂੰ ਜਾਈਏ?
ਸਭ ਤੋਂ ਮੰਦਭਾਗਾ ਹੈਗਾ ਪਹਿਲਾਂ ਕਿ ਜਿਹੜੀ ਬੌਧਿਕ ਕੰਗਾਲੀ ਦਾ ਸੰਕੇਤ ਹੈ ਕਿ ਅਜਿਹੇ ਬੰਦਿਆਂ ਨੂੰ ਤਖਤਾਂ ਦੇ ਉੱਤੇ ਬਿਰਾਜਮਾਨ ਕਰਨਾ।
ਹੂੰ ਹੂੰ ਹੂੰ
ਮੈਂ ਸਭ ਤੋਂ ਪਹਿਲਾਂ ਇਹ ਸੋਚਦਾ ਕਿ ਸਾਡੀਆਂ ਇਹ ਗਲਤੀਆਂ ਨੇ।
ਹੂੰ
ਦੂਜੀ ਗੱਲ ਹੈਗੀ ਕਿ ਇਹਨਾਂ ਵੱਲੋਂ ਜਿਸ ਟਾਈਪ ਦਾ ਹੰਕਾਰੀ ਰਵੱਈਆ, ਜਿਸ ਟਾਈਪ ਦਾ ਸਪੈਸ਼ਲੀ ਮਤਲਬ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਇਹਨਾਂ ਨੇ ਵਲਟੋਹਾ ਸਾਹਿਬ ਨੂੰ 10 ਸਾਲ ਵਾਸਤੇ ਛੇਕਤਾ।
ਹੂੰ ਹੂੰ ਹੂੰ
ਕਿਸੇ ਰਾਜਨੀਤਿਕ ਪਾਰਟੀ ਵੀ ਕੋਈ ਛੇਕਦੀ ਹੈ, ਉਹ ਵੀ 6 ਸਾਲਾਂ ਵਾਸਤੇ ਛੇਕਦੀ ਹੈ।
ਹੂੰ ਹੂੰ
ਤੇ ਇਹ ਪਹਿਲਾ ਇਤਿਹਾਸ ਦੇ ਵਿੱਚ ਫੈਸਲਾ ਕਿ 10 ਸਾਲ, 10 ਸਾਲਾਂ ਦੇ ਵਿੱਚ ਕੀ ਕਰੋਗੇ?
ਹੂੰ ਹੂੰ
ਗੁਰਬਾਣੀ ਦੇ ਮੁਤਾਬਕ ਮਨ ਨੂੰ ਠੀਕ ਕਰਨਾ। ਅਕਾਲ ਤਖਤ ਸਾਹਿਬ ਦਾ ਇਹ ਫੈਸਲੇ ਨਹੀਂ ਹੁੰਦੇ ਗੇ।
ਹੂੰ ਹੂੰ
ਅਸੀਂ ਮਨ ਦੀ ਸੁਧਾਈ ਦੀ ਅਰਦਾਸ ਕਰਦੇ ਹਾਂ ਅਕਾਲ ਤਖਤ ਸਾਹਿਬ ਤੇ ਕਿ ਮਨ ਸਾਫ਼ ਹੋ ਗਿਆ ਹੁਣ ਇਸ ਬੰਦੇ ਦਾ, ਹੁਣ ਇਹ ਨਿਰਮਲ ਹੈ, ਇਹਨੂੰ ਅਸੀਂ ਤਨਖਾਹ ਲਾਈ ਸੀ ਤੇ ਠੀਕ ਹੋ ਗਿਆ।
ਹੂੰ ਜੀ। ਹੂੰ ਹੂੰ
ਤੇ ਇਹ ਉਦੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਗਰ ਰੋਣ ਲੱਗ ਜੇ ਜਿਹੜਾ ਹੈਗਾ ਪੰਥ ਪ੍ਰੈਸ ਦੇ ਸਾਹਮਣੇ, ਤੇ ਜੇ ਜਥੇਦਾਰ ਹੀ ਰੋਣ ਲੱਗ ਗਿਆ ਤਾਂ ਕੌਮ ਕੀ ਕਰੂਗੀ?
ਹੂੰ ਹੂੰ
ਫਿਰ ਉਸਦੇ ਕਿਰਦਾਰ ਦੇ ਉੱਤੇ ਜੇ ਸਵਾਲ ਉੱਠਣ ਤਾਂ ਉਹਨੂੰ ਪਾਸੇ ਹੋ ਜਾਣਾ ਚਾਹੀਦਾ ਹੁੰਦਾ। ਕਦੇ ਵੀ ਆਪ ਦੇ ਖਿਲਾਫ ਜੱਜ, ਦੁਨਿਆਵੀ ਜੱਜ ਵੀ ਕਦੇ ਆਪਦੀ ਕੋਈ ਸ਼ਿਕਾਇਤ ਨਹੀਂ ਸੁਣਦਾ, ਤੇ ਪਰ ਇਹ ਤਾਂ ਖੁਦ ਉੱਤੇ ਮੋਹਰੀ ਬਣ ਕੇ ਬੈਠੇ ਸੀ ਆਪਦੀ ਸ਼ਿਕਾਇਤ ਸੁਣਨ ਜਦੋਂ ਵਲਟੋਹਾ ਸਾਹਿਬ ਇਹਨਾਂ ਨੂੰ ਸੁਣਾ ਰਹੇ ਸੀ।
ਹੂੰ
ਤਾਂ ਇਹਨਾਂ ਵੱਲੋਂ ਜੋ ਕੀਤਾ ਗਿਆ ਜਾਂ ਜਿਸ ਟਾਈਪ ਦੀ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਤੇ ਉਸ ਟਾਈਮ ਤੇ ਕਰਕੇ ਗੋਲੀ ਵੀ ਚੱਲੀ, ਉਹ ਤੋਂ ਬਾਅਦ ਵੀ ਇਹ ਇਹਨਾਂ ਦੀ ਇੱਛਾ ਰਹੀ ਕਿ ਕੋਈ ਮਤਲਬ ਬਰਛੀ ਲੈ ਕੇ ਮਾਰੂਗਾ। ਮਤਲਬ ਮੈਂ ਤਾਂ ਇਹ ਸੋਚਦਾ ਕਿ ਪਹਿਲੀ ਗੱਲ ਤਾਂ ਸਾਡੀ ਬਦਕਿਸਮਤੀ ਹੈ ਕਿ ਅਜਿਹੇ ਲੋਕਾਂ ਨੂੰ ਅਸੀਂ ਜਥੇਦਾਰ ਚੁਣ ਰਹੇ ਹਾਂ।
ਹੂੰ
ਫਿਰ ਜੇ ਜਥੇਦਾਰਾਂ ਦੀ ਇਹ ਸਥਿਤੀ ਆ ਤਾਂ ਕੌਮ ਦੇ ਵਾਸਤੇ, ਕੌਮ ਨੂੰ ਮਤਲਬ ਕਾਫੀ ਕੁਝ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਸਾਨੂੰ ਉਹ ਹੈ ਇਹ ਜਥੇਦਾਰ ਸਾਹਿਬ ਆਪ ਦੇ ਫੈਸਲੇ ਆਪ ਹੀ ਪਲਟ ਰਹੇ ਨੇ, ਆਪਦੀਆਂ ਗੱਲਾਂ ਬੜੀ ਵਾਰ ਪਲਟੀਆਂ ਨੇ, ਜੋੜ ਮੇਲੇ ਦੇ ਉੱਤੇ ਕਾਨਫਰੰਸ ਤੇ ਰੋਕ ਲਾਉਣੀ, ਇਹ ਕਿਹੜੀ ਗੁਰਮਤ ਆ?
ਹੂੰ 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 ਹੂੰ
ਇਹ ਕਹਿਣਾ ਕਿ ਜੀ ਜਿਹੜਾ ਹੈਗਾ ਆਪਣੇ ਮਾਫ ਕਰਨਾ, ਕਿ ਰਣਜੀਤ ਸਿੰਘ ਦੇ ਅਕਾਲੀ ਫੂਲਾ ਸਿੰਘ ਨੇ ਕੋੜੇ ਮਾਰੇ ਸੀ।
ਹੂੰ
ਇਹਨਾਂ ਨੂੰ ਇੰਨੀ ਇਤਿਹਾਸ ਦੀ ਨੌਲੇਜ ਨਹੀਂ ਹੈ ਕਿ ਉਹ ਕੋੜੇ ਦੀ ਸਜ਼ਾ ਹੀ ਪਹਿਲੀ ਗੱਲ ਤਾਂ ਉਹ ਗੁਰਮਤਿ ਨਹੀਂ ਹੈ, ਪਰ ਜੇ ਉਹਨਾਂ ਨੇ ਮਾਰੇ ਨਹੀਂ ਸੀ, ਉਹਨਾਂ ਨੇ ਕਿਹਾ ਤਾਂ ਉਹ ਸਜ਼ਾ ਵਾਪਸ ਲੈ ਲਈ ਗਈ ਸੀ।
ਹੂੰ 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 ਹੂੰ
ਇਹਨਾਂ ਨੇ ਇੱਕ ਮਤਲਬ ਜਥੇਦਾਰ ਹੁੰਦੇ ਬਿਆਨ ਦਿੱਤਾ ਸੀ, ਮੈਂ ਇਹਨਾਂ ਨੂੰ ਅਪੋਜ਼ ਵੀ ਕੀਤਾ ਸੀ ਇਸ ਗੱਲ ਤੇ।
ਹੂੰ ਹੂੰ
ਫਿਰ ਇਹ ਇਹਨਾਂ ਦਾ ਕੋਈ ਵੀ ਜਥੇਦਾਰ ਰਿਹਾ ਹੋਵੇ, ਮੌਜੂਦਾ ਹੋਵੇ, ਜਥੇਦਾਰ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ, ਸਤਿਕਾਰਤ ਹੁੰਦਾ।
ਹੂੰ
ਇਹਨਾਂ ਨੇ ਪਤਿਤ ਕਿਹਾ ਸਰਸਾ ਸਾਹਿਬ ਨੂੰ, ਪਤਿਤ ਕਿਹਾ ਦੂਜਿਆਂ ਨੂੰ, ਪਰ ਉਹਨਾਂ ਦੇ ਹੀ ਮੁੜ ਕੇ ਜਾ ਕੇ ਸਰੋਪੇ ਪਾ ਰਹੇ ਨੇ। ਜਥੇਦਾਰ ਸਾਹਿਬ ਕਦੇ ਵੀ ਪਤਿਤ ਨੂੰ ਸਰੋਪਾ ਨਹੀਂ ਦਿੰਦਾ ਗਾ।
ਹੂੰ
ਇਹਨਾਂ ਦੀ ਸਿਆਸੀ ਇੱਛਾ ਨਹੀਂ ਹੈ। ਪਹਿਲੀ ਗੱਲ ਇਹ ਥੋੜਾ ਜਿਹਾ ਸਾਨੂੰ ਇਹ ਗੱਲ ਅੰਡਰਸਟੈਂਡ ਕਰਨੀ ਚਾਹੀਦੀ ਆ ਕਿ ਇਹ ਇੱਛਾ ਖਾਲੀ ਇਹਨਾਂ ਦੀ ਨਹੀਂ ਆ।
ਹੂੰ
ਇਹਨਾਂ ਦੀ ਇੱਛਾ ਨੂੰ ਵਰਤਣ ਵਾਲਾ, ਇੱਛਾ ਹੋਣੀ ਇੱਕ ਵੱਖਰਾ ਪੁਆਇੰਟ ਹੈ। ਸਵਾਲ ਇਹ ਹੈ ਕਿ ਉਹਨੂੰ ਵਰਤ ਕੌਣ ਰਿਹਾ, ਉਹਨੂੰ ਦੇ ਕੌਣ ਰਿਹਾ, ਇਹ ਕਿਸ ਦੇ ਹੱਥ?
ਹੂੰ ਕੌਣ ਕੌਣ ਵਰਤ ਰਿਹਾ ਤੁਹਾਡੇ ਮੁਤਾਬਕ, ਕੌਣ ਵਰਤ ਰਿਹਾ ਬੂਟਾ ਸਿੰਘ ਜੀ?
ਇਹ ਬਿਲਕੁਲ ਭਾਰਤੀ ਸਟੇਟ ਦਾ ਇੱਕ ਹਿੱਸਾ ਜਿਹੜਾ ਨਾ ਹਿੰਦੂਆਂ ਦਾ ਸਕਾ ਹੈ, ਨਾ ਉਹ ਭਾਰਤ ਦਾ ਸਕਾ ਹੈ, ਨਾ ਉਹ ਸਿੱਖਾਂ ਦਾ ਸਕਾ ਹੈ।
ਹੂੰ ਹੂੰ ਹੂੰ
ਉਹ ਚਾਹੁੰਦਾ ਕਿ Sikh ਤੇ ਹਿੰਦੂ ਲੜਦੇ ਰਹਿਣ।
ਹੂੰ ਹੂੰ
ਇਹ ਉਸ ਧੜੇ ਦੇ ਹੱਥ ਤੇ ਚੜੇ ਹੋਏ ਨੇ। ਮੈਂ ਨਾਂ ਨਹੀਂ ਲਊਂਗਾ ਉਸ ਧੜੇ ਦਾ, ਲੈ ਵੀ ਸਕਦਾ ਪਰ ਨਹੀਂ ਲਊਂਗਾ ਅਜੇ।
ਹੂੰ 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 ਹੂੰ
ਅਗਲੀਆਂ ਇੰਟਰਵਿਊਆਂ 'ਚ ਮੈਂ ਹੋਰ ਕਦੇ ਕੋਈ ਹੋਏ ਮੌਕਾ ਮਿਲਿਆ ਤਾਂ ਮੈਂ ਬੜਾ ਸਾਫ਼ ਕਰੂੰਗਾ ਇਸ ਗੱਲ ਨੂੰ।
ਹੂੰ ਹੂੰ
ਪਰ ਇਹ ਲੜਾਈ ਬੜੀ ਗਹਿਰੀ ਆ,
ਹੂੰ
ਇਹ ਬਹੁਤ ਹੀ ਗਹਿਰੀ ਤਰ੍ਹਾਂ ਜਿਵੇਂ ਤੁਹਾਡੇ
ਨਹੀਂ, ਪਰ ਬੂਟਾ ਸਿੰਘ ਜੀ, ਗੱਲਾਂ ਤਾਂ ਇੱਥੋਂ ਤੱਕ ਵੀ ਚੱਲੀਆਂ ਕਿ ਉਸ ਧੜੇ ਦੇ ਨਾਲ Shiromaniakalidal ਦਾ ਗੱਠਜੋੜ ਹੋਣਾ ਸੀਗਾ, ਪਰ ਉਸ ਧੜੇ ਨੇ ਇਹ ਪੱਤਾ ਖੇਡ ਲਿਆ।
ਨਹੀਂ, ਉਸ ਧੜੇ ਨਾਲ ਕਦੇ ਵੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੋ ਸਕਦਾ ਗਾ,
ਹੂੰ
ਤੇ ਨਾ ਪਹਿਲਾਂ ਸੀਗਾ।
ਹੂੰ
ਅਕਾਲੀ ਦਲ ਦਾ ਰਾਜਨੀਤਿਕ ਸਮਝੌਤਾ ਸੰਤ ਫਤਿਹ ਸਿੰਘ ਤੋਂ ਚੱਲ ਰਿਹਾ।
ਹੂੰ ਹੂੰ ਹੂੰ
ਸੰਤ ਫਤਿਹ ਸਿੰਘ ਦੇ ਟਾਈਮ ਦੇ ਉੱਤੇ ਜਦੋਂ ਜਨਸੰਘ ਜਿਹੜਾ ਸੀਗਾ, ਭਾਵੇਂ ਗੁਰੂ ਗੋਲਵਾਲਕਰ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੰਜਾਬੀ ਸੂਬੇ ਦਾ ਵਿਰੋਧ ਨਾ ਕਰੋ, ਪਰ ਇਹ ਆਰੀਆ ਸਮਾਜੀਆਂ ਦੇ ਹੱਥ ਤੇ ਚੜੇ ਹੋਏ ਸੀਗੇ।
ਹੂੰ ਹੂੰ ਹੂੰ
ਜਗਦੱਤ ਸ਼ਰਮਾ ਵਰਗਿਆਂ ਨੇ ਮਰਨ ਵਰਤ ਰੱਖਿਆ ਹੋਇਆ ਸੀ।
ਹੂੰ ਹੂੰ
ਉਸ ਸਮੇਂ ਦੇ ਵਿੱਚ ਸੰਤ ਫਤਿਹ ਸਿੰਘ ਨੇ ਇਹਨਾਂ ਨੂੰ ਕਿਹਾ ਕਿ ਐਂਟੀ ਕਾਂਗਰਸ ਆਪਾਂ ਸਰਕਾਰ ਬਣਾਈਏ।
ਹੂੰ
ਜਦੋਂ ਪੰਜਾਬੀ ਸੂਬਾ ਬਣ ਗਿਆ, ਇਹ ਕਹਿੰਦੇ ਬਹੁਤ ਦੂਰੀਆਂ ਪੈ ਚੁੱਕੀਆਂ। ਉਹ ਕਹਿੰਦੇ ਦੂਰੀਆਂ ਨੂੰ ਛੱਡੋ, ਦੂਰੀਆਂ ਮਿਟ ਜਾਂਦੀਆਂ ਹੁੰਦੀਆਂ, ਤੇ ਦੂਰੀਆਂ ਮੇਟੀਆਂ ਗਈਆਂ, ਅਕਾਲੀ ਦਲ ਨੇ ਮੇਟੀਆਂ।
ਹੂੰ ਹੂੰ ਹੂੰ
ਅਕਾਲੀ ਦਲ ਨੇ ਫੇਰ ਜਿਹੜਾ ਹੈਗਾ ਦੂਜਾ ਉਹ ਉਸ ਤੋਂ ਬਾਅਦ ਐਮਰਜੈਂਸੀ ਵੇਲੇ ਮੇਟੀਆਂ, ਐਮਰਜੈਂਸੀ ਲੜਾਈ ਲੜੀ ਜਨਸੰਘ ਨੂੰ ਨਾਲ ਲੈ ਕੇ।
ਹੂੰ ਹੂੰ
ਉਸ ਤੋਂ ਬਾਅਦ ਇਹ ਜਿਹੜੀ ਮਸਲਾ ਸੀਗਾ, ਇਹ ਮਸਲਾ ਸਿਰਫ ਰਾਜਨੀਤਿਕ ਸਮਝੌਤੇ ਦਾ ਹੈ।
ਹੂੰ
ਹਰਪ੍ਰੀਤ ਸਿੰਘ ਜੀ, ਤੁਸੀਂ ਬਹੁਤ ਵੱਡੇ ਜਰਨਲਿਸਟ ਹੋ, ਤੁਸੀਂ ਇਸ ਗੱਲ ਨੂੰ ਅੰਡਰਸਟੈਂਡ ਕਰਿਆ ਹੋਊਗਾ ਜਾਂ ਤੁਹਾਨੂੰ ਇਹ ਸਾਰਾ ਤੁਸੀਂ ਵਰਤਾਰਾ ਦੇਖਿਆ ਹੋਣਾ ਕਿ ਸਮਝੌਤੇ ਤੇ ਏਜੰਟ ਦੇ ਵਿੱਚ ਫਰਕ ਹੁੰਦਾ।
ਹੂੰ ਜੀ ਹੂੰ ਹੂੰ
ਗੁਪਤ ਸਮਝੌਤਿਆਂ ਦੇ ਵਿੱਚ ਤੇ ਜ਼ਾਹਰਾ ਪ੍ਰੋਗਰਾਮਾਂ ਦੇ ਵਿੱਚ ਫਰਕ ਹੁੰਦਾ।
ਹੂੰ ਹੂੰ
ਅਸੀਂ ਐਨਡੀਏ ਦੇ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਬੀਜੇਪੀ ਦੇ ਨਾਲ ਸੀ।
ਨਹੀਂ, ਪਰ ਬੂਟਾ ਸਿੰਘ ਜੀ, ਸਵਾਲ ਤਾਂ ਇਹ ਹੈ ਕਿ ਚਲੋ ਬਾਕੀ ਸਮਝਣ ਜਾਂ ਨਾ ਸਮਝਣ, ਤੁਹਾਡੀ ਹੀ ਪਾਰਟੀ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਧੜਾ, ਉਹਨੂੰ ਇਹ ਗੱਲਾਂ ਸਮਝ ਨਹੀਂ ਆ ਰਹੀਆਂ।
ਹੂੰ
ਉਹ ਵੀ ਸੀਨੀਅਰ ਲੀਡਰਸ਼ਿਪ ਦਾ ਧੜਾ, ਜਿਹਦੇ ਵਿੱਚ ਚੰਦੂ ਮਾਜਰਾ ਸਾਹਿਬ, ਬੀਬੀ ਜਗੀਰ ਕੌਰ ਰਖੜਾ, ਉਹ ਸਾਰੇ ਲੀਡਰ, ਵਡਾਲਾ ਸਾਹਿਬ, ਮਤਲਬ ਜਿਹੜੇ ਅਕਾਲੀ ਦਲ ਦੇ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋਏ ਨੇ, ਕਿ ਜੇ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਜੇ ਉਹਦੇ ਚ ਰੱਤੀ ਭਰ ਵੀ ਕੋਈ ਸੱਚਾਈ ਹੈ, ਤਾਂ ਕੀ ਉਸ ਧੜੇ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਦਸਤਾਂ ਵਰਤੇ ਜਾ ਰਹੇ ਹਾਂ?
ਹੂੰ ਹੂੰ ਫਲਸਫੇ ਦੇ ਆਧਾਰ ਤੇ ਰਾਜਨੀਤੀ ਦੇ ਵਿੱਚ ਵੀ ਪ੍ਰਗਟਾਵਾ ਹੁੰਦਾ।
ਹੂੰ
ਲਾਲ ਪੱਗ, ਕਾਲੀ ਪੱਗ, ਨੀਲੀ ਪੱਗ ਤੇ ਸਫੈਦ ਪੱਗ, ਚਾਰ ਘੋੜੇ ਨੇ ਫਲਸਫੇ ਦੇ ਵਰਲਡ ਵਾਈਡ, ਤੇ ਉਹ ਸਾਡੇ ਅੰਦਰ ਵੀ ਨੇ।
ਹੂੰ ਹੂੰ
ਫੈਕਸ਼ਨ ਹਮੇਸ਼ਾ ਹੋਣੇ ਕੋਈ ਰਹਿਣਗੇ ਤੇ ਹਮੇਸ਼ਾ ਹੀ ਫੈਕਸ਼ਨਾਂ ਦੀ ਲੜਾਈ ਵੀ ਰਹਿੰਦੀ ਹੈ। ਤੇ ਫੈਕਸ਼ਨਾਂ ਦੀ ਅਗਵਾਈ ਕੌਣ ਕਰ ਰਿਹਾ? ਕੀ ਨੀਲੀ ਦਸਤਾਰ ਦੇ ਥੱਲੇ ਚਿੱਟੀ ਪੱਟੀ ਹੈ ਜਾਂ ਕਾਲੀ ਨੀਲੀ ਦਸਤਾਰ ਦੇ ਥੱਲੇ ਪੀਲੀ ਪੱਟੀ ਹੈ ਜਾਂ ਨੀਲੀ ਚਿੱਟੀ ਪੱਗ ਦੇ ਥੱਲੇ ਕੁਝ ਹੋਰ ਆ?
ਹੂੰ ਹੂੰ ਹੂੰ
ਇਹ ਫੈਕਟ ਸਵਾਲ ਇਹ ਹੁੰਦਾ ਕਿ ਜਦੋਂ ਨੀਲੀ ਪੱਗ ਦੇ ਥੱਲੇ ਪੀਲੀ ਪੱਟੀ ਹੋਊਗੀ ਤਾਂ ਇਹਦਾ ਮਤਲਬ ਹੁੰਦਾ ਹੈ ਕਿ ਧਰਮ ਦਾ ਕੁੰਡਾ, ਪੀਲੀ ਪੱਟੀ ਦਾ ਮਤਲਬ ਮੇਰੀ।
ਹੂੰ ਹੂੰ ਹੂੰ
ਜਿਹੜਾ ਪੀਰੀ ਦਾ ਸਵਾਲ ਹੈ ਉਹ ਨੀਲੀ ਪੱਗ ਦੇ ਤਹਿਤ ਆ ਜਾਂਦਾ।
ਹੂੰ
ਤਾਂ ਜਦੋਂ ਨੀਲੀ ਪੱਗ ਦੇ ਤਹਿਤ ਪੀਲੀ ਪੱਟੀ ਹੈ ਤਾਂ ਉਹ ਪ੍ਰਵਾਨ ਹੈ, ਪੰਥ ਪ੍ਰਵਾਨ ਹੈ।
ਹੂੰ ਹੂੰ
ਇਹ ਹੁਣ ਫੈਕਸ਼ਨ ਹੈਗੇ, ਇਹ ਜਿੰਨਾ ਚਿਰ ਤਾਂ ਸਾਡੇ ਅਕਾਲੀ ਪੋਲਿਟਿਕਸ ਦੇ ਅਧੀਨ ਚੱਲਦੇ ਨੇ ਓਨਾ ਚਿਰ ਤਾਂ ਸਹੀ ਨੇ, ਪਰ ਜਦੋਂ ਜ਼ੋਰ ਵੱਜਦਾ ਇਹਨਾਂ ਦਾ ਉਦੋਂ ਇਹ ਭੱਜਦੇ ਨੇ।
ਹੂੰ ਹੂੰ ਜੀ
ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹ ਦੋਸ਼ ਨਹੀਂ ਦਿੰਦਾ, ਇਹਨਾਂ ਦੀ ਵਿਚਾਰਧਾਰਾ ਦੀ ਪ੍ਰੋਬਲਮ ਹੈ।
ਹੂੰ
ਇਹ ਪਦਾਰਥਵਾਦੀ ਭੋਗਵਾਦ ਦੇ ਤਹਿਤ ਪਾਵਰ, ਪੈਸਾ ਤੇ ਪੂਛ ਪਿੱਛੇ ਭੱਜ ਰਹੇ ਨੇ।
ਹੂੰ ਹੂੰ
ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਪਾਵਰ ਲੈਣੀ ਕਾਹਦੇ ਵਾਸਤੇ ਹੈ, ਨਿੱਜ ਵਾਸਤੇ।
ਨਹੀਂ, ਪਰ ਇਸ ਸਭ ਦੇ ਵਿੱਚ ਬੂਟਾ ਸਿੰਘ ਜੀ, ਚਲੋ ਠੀਕ ਹੈ, ਪਾਵਰ ਦੀ ਗੱਲ ਹੈਗੀ ਹੈ, ਪਰ ਇਸ ਸਭ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਸੰਗਤ ਹੈ ਜਿਹੜੀ ਜਾਂ ਪੰਜਾਬ ਦੇ ਲੋਕ ਨੇ ਜਿਹੜੇ ਇਸ ਗੱਲ ਦੇ ਹਤੈਸ਼ੀ ਨੇ ਕਿ ਭਾਈ ਜ਼ਰੂਰੀ ਹੈ ਸਾਨੂੰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਉਹ ਵੀ ਹੁਣ ਭੰਬਲ ਭੂਸੇ ਚ ਆ ਗਏ ਨੇ, ਕਿੱਧਰ ਵੱਲ ਨੂੰ ਜਾਈਏ? ਕਿਉਂਕਿ ਇਹ ਕਹਿੰਦਾ ਕਿ ਮੈਂ ਸਭ ਤੋਂ ਵੱਡੀ ਪੰਥ ਹਤੈਸ਼ੀ ਪਾਰਟੀ ਹਾਂ, ਮੈਂ ਖੇਤਰੀ ਪਾਰਟੀ ਹਾਂ। ਪਹਿਲਾਂ ਤਾਂ ਅਕਾਲੀ ਦਲ ਹੀ ਸੀ ਨਾ ਸਿਰਫ, ਹੁਣ ਆ ਵੀ ਲੋਕ ਜਿਹੜਾ ਦਾਅਵਾ ਕਰਦੇ ਨੇ, ਫਿਰ ਸੰਗਤ ਦੇ ਮਨ ਦੇ ਵਿੱਚ ਭੰਬਲ ਭੂਸਾ ਨਹੀਂ ਰਹੇਗਾ?
ਜਦੋਂ ਤੁਸੀਂ ਖੇਤਰੀ ਪਾਰਟੀ ਕਹਿ ਦਿੰਦੇ ਹੋ ਤਾਂ ਸੰਗਤ ਨੂੰ ਸਮਝ ਨਹੀਂ ਆਵੇਗੀ।
ਹੂੰ
ਅਕਾਲੀ ਪਾਰਟੀ ਖੇਤਰੀ ਪਾਰਟੀ ਨਹੀਂ ਹੈ, ਅਕਾਲੀ ਪਾਰਟੀ ਕੌਮੀ ਪਾਰਟੀ ਹੈ।
ਹੂੰ ਹੂੰ
ਕੌਮੀ ਤੌਰ ਦੇ ਉੱਤੇ ਤੁਹਾਡਾ ਕੀ ਸਟੈਂਡ ਹੋਵੇ ਪੰਜਾਬ, ਪੰਜਾਬੀ ਅਤੇ ਪੰਥ ਦਾ,
ਹੂੰ
ਇਹ ਜਿਹੜਾ ਹੈਗਾ ਮੇਨ ਏਜੰਡਾ ਹੈ। ਬਾਕੀ ਜਿਹੜਾ ਹੈਗਾ ਯੂਨੀਅਨ ਆਫ ਸਟੇਟ ਆ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ, ਫੈਡਰੇਸ਼ਨ ਨਹੀਂ ਹਾਲਾਂਕਿ, ਪਰ ਯੂਨੀਅਨ ਆਫ ਸਟੇਟ ਜ਼ਰੂਰ ਹੈ।
ਹੂੰ ਹੂੰ ਜੀ, ਹੂੰ
ਤੇ ਯੂਨੀਅਨ ਆਫ ਸਟੇਟ ਦੇ ਵਿੱਚ ਵੱਖਰੀਆਂ ਵੱਖਰੀਆਂ ਜਿਹੜੀਆਂ ਕੌਮਾਂ ਨੇ ਤੇ ਕੌਮਾਂ ਦੀਆਂ ਪਾਰਟੀਆਂ ਨੇ।
ਹੂੰ ਹੂੰ
ਅਕਾਲੀ ਪਾਰਟੀ ਕਿਉਂਕਿ ਫੈਡਰਲਿਜ਼ਮ ਦੀ ਸਪੋਰਟ ਪਾਰਟੀ ਹੈ, ਜਿਹਦਾ ਲੜਾਈ ਮੇਨ ਤੌਰ ਤੇ ਯੂਨੀਟੇਰੀਅਨ ਸਿਸਟਮ ਨਾਲ ਲੜਾਈ ਦੇ ਕਾਰਨ ਇਹ ਪੰਗੇ ਪੈ ਰਹੇ ਆ।
ਹੂੰ
ਤਾਂ ਇਹਦੇ ਵਿੱਚ ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਇਹ ਖੇਤਰੀ ਤੌਰ ਤੇ ਸਿਰਫ ਸੱਤਾ ਦੇ ਭਾਗੀਦਾਰ ਬਣਨਾ ਚਾਹੁੰਦੇ ਨੇ, ਪਰ ਇਹ ਆਪਦਾ ਕੌਮੀ ਰੋਲ ਭੁੱਲ ਗਏ ਨੇ।
ਹੂੰ
ਕੌਮੀ ਰੋਲ ਜਿਹੜਾ ਹੈਗਾ ਉਹਦੇ ਵਿੱਚ ਪੰਥ ਨੇ, ਤੁਸੀਂ ਯਾਦ ਹੋਊਗਾ ਤੁਹਾਨੂੰ ਕਿ ਸਿੱਖਾਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ ਸੀ।
ਜੀ ਜੀ।
Sikh ਕੱਲਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਹੈਗਾ ਉਹ ਪੂਰੇ ਸੰਸਾਰ ਦੇ ਵਿੱਚ, ਏਸ਼ੀਆ ਦੀ ਅਗਰ ਗੱਲ ਕਰਾਂਗੇ ਤਾਂ ਉਹ ਡੈਮੋਕ੍ਰੇਸੀ ਦਾ, ਰਿਪਬਲਿਕ ਦਾ ਸੈਂਟਰ ਹੈ, ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਖੜੀ ਕੀਤੀ ਸੀ।
ਹੂੰ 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 ਬਿਲਕੁਲ
ਇਹੀ ਟਕਰਾਅ ਹੈ ਇਹਨਾਂ ਨੂੰ। ਇਹ ਸਿਰਫ ਪਾਵਰ ਨੂੰ ਇਸ ਰੂਪ ਸਵਾਲ ਹੁੰਦਾ ਕਿ ਪਾਵਰ ਤਾਂ ਚਾਹੀਦੀ ਹੈ, ਚਲੋ ਪਾਵਰ ਵਰਤਣੀ ਕਾਹਦੇ ਵਾਸਤੇ ਹੈ?
ਜੀ, ਹੂੰ ਹੂੰ
ਸਿੱਖਾਂ ਦੇ ਵਿੱਚ ਸ਼ਖਸੀਅਤ ਤੇ ਪੰਥ ਦੀ ਲੜਾਈ ਦੋਨੇ ਹੀ ਹੈ,
ਹੂੰ ਹੂੰ ਹੂੰ
ਪੰਥ ਤੇ ਸੂਬੇ ਦੀ ਲੜਾਈ ਦੋਨੇ ਹੀ ਹੈ, ਸੂਬੇ ਤੇ ਦੇਸ਼ ਦੀ ਲੜਾਈ ਦੋਨੇ ਹੈ, ਤੇ ਸੰਸਾਰ ਤੇ ਦੇਸ਼ ਦੀ ਲੜਾਈ ਵੀ ਦੋਨੇ।
ਹੂੰ
ਸੰਸਾਰ ਪੱਧਰ ਦੇ ਉੱਤੇ ਵੀ ਜਿਹੜਾ Sikh ਆ ਉਹ ਫੈਡਰਲ ਢਾਂਚੇ ਦੀ ਲੜਾਈ ਲੜਦਾ ਰਹੂਗਾ।
ਹੂੰ
ਦਾ ਲਾਈਟ ਆਫ ਹਿਲਸ ਹੈ, ਇਹ ਪੂਰੇ ਸੰਸਾਰ 'ਚ ਰੋਸ਼ਨੀ ਦਿੰਦਾ ਹੈ।
ਹੂੰ ਜਿੰਨੀ ਕੁ ਚਰਚਾ ਬੂਟਾ ਸਿੰਘ ਜੀ, ਜਿੰਨੀ ਕੁ ਚਰਚਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੱਲ ਦੇ ਇਸ ਫੈਸਲੇ ਦੀ ਹੋ ਰਹੀ ਹੈ, ਯਕੀਨੀ ਤੌਰ ਤੇ ਬਾਹਰ ਵੀ ਹੋ ਰਹੀ ਹੋਣੀ ਹੈ, ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਵੀ ਹੋ ਰਹੀ ਹੋਣੀ ਹੈ।
ਇਹਨਾਂ
ਬਾਹਰ ਦੀਆਂ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਨੇ?
ਬਾਹਰ ਦੇ ਵਿੱਚ ਦੋ ਵਰਤਾਰੇ ਨੇ।
ਹੂੰ
ਇੱਕ ਵਰਤਾਰਾ ਜਿਹੜਾ ਹੈਗਾ ਕਿ 1984 ਵਾਲੀ ਮੂਵਮੈਂਟ ਦੇ ਵਿੱਚ ਜਿਹੜਾ ਡਾਕਟਰ ਚੌਹਾਨ ਦੇ ਰਾਹੀਂ ਖੜਾ ਕੀਤਾ ਗਿਆ ਇੰਦਰਾ ਗਾਂਧੀ ਦੁਆਰਾ, ਉਹ ਕੁਝ ਲੋਕ ਜਿਹੜੇ ਹੈਗੇ ਉਹ ਭਾਰਤੀ ਸਟੇਟ ਨਾਲ ਹੀ ਕੰਮ ਕਰ ਰਹੇ ਨੇ ਤੇ ਜਾਂ ਉਹ ਇੱਕ ਜ਼ਮੀਰ ਵੇਚ ਚੁੱਕੇ ਨੇ ਜਿਹਨੂੰ ਕਹਿੰਦੇ ਨੇ, ਉਹਨਾਂ ਦਾ ਤਾਂ ਡਫਲੀ ਵਜਾਉਣੀ ਵੱਖਰੀ ਆ।
ਹੂੰ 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 ਹੂੰ
ਉਸ ਤਰ੍ਹਾਂ ਦੇ ਚੈਨਲ ਵੀ ਨੇ, ਤੇ ਕਿਉਂਕਿ ਭਾਰਤੀ ਸਟੇਟ ਕੋਲੇ ਪੈਸਾ ਵੀ ਹੈ, ਪਾਵਰ ਵੀ ਹੈ ਤੇ ਪੂਛ ਵੀ ਹੈ।
ਹੂੰ ਜੀ ਜੀ।
ਉਹ ਬੰਦੇ ਨੂੰ ਪਾਵਰ ਵੀ ਦਿੰਦੀ ਹੈ, ਪੈਸਾ ਵੀ ਦਿੰਦੀ ਹੈ ਤੇ ਪੂਛ ਵੀ ਦਿੰਦੀ ਹੈ, ਪੂਛ ਵੀ ਲਾ ਦਿੰਦੀ ਹੈ।
ਹੂੰ ਹੂੰ
ਜਿਹਨਾਂ ਨੂੰ ਪੂਛ ਚਾਹੀਦੀ ਉਹਨਾਂ ਨੂੰ ਪੂਛ ਵੀ ਲੱਗ ਜਾਂਦੀ ਹੈ।
ਹੂੰ।
ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਸਾਡੇ ਬੰਦੇ ਜਿਹੜਾ ਹੈਗਾ ਉਹ, ਹਾਂ, ਤਾਂ ਉਹਦੇ ਕਰਕੇ ਉਹਦੇ ਕੋਲੇ ਤਿੰਨੇ ਢੰਗ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹੂੰ
ਤੇ ਜਿਹੜਾ ਡੋਲ ਗਿਆ, ਜਿਹੜਾ ਅੰਜਣ ਮਾਹੇ ਨਿਰੰਜਣ ਨਹੀਂ ਸਮਝਦਾ,
ਹੂੰ ਹੂੰ
ਇਸ ਦੇ ਵਿੱਚ ਰਹਿੰਦਿਆਂ ਨਿਰਲੇਪ ਕਿਵੇਂ ਰਹਿਣਾ, ਉਹ ਵਿਕ ਜਾਂਦੇ ਨੇ।
ਹੂੰ
ਉਹਦੇ 'ਚ ਇੱਕ ਵਰਤਾਰਾ ਹੈਗਾ ਇਹ, ਪਰ ਜਿਹੜਾ ਵਰਤਾਰਾ ਓਵਰਆਲ ਚੱਲ ਰਿਹਾ ਇਸ ਟਾਈਮ ਦੇ ਉੱਤੇ, ਉਹ ਅਕਾਲੀ ਦਲ ਦੇ ਪੱਖੀ ਲਹਿਰ ਚੱਲ ਰਹੀ ਆ ਔਰ ਇਹਨਾਂ ਨੂੰ ਅੰਡਰਸਟੈਂਡ ਕੀਤਾ ਜਾ ਰਿਹਾ ਹੈ ਕਿ ਇਹ ਖਾਲੀ ਗਿਆਨੀ ਹਰਪ੍ਰੀਤ, ਮੈਂ ਤਾਂ ਗਿਆਨੀ ਇੱਕ ਸ਼ਬਦ ਖੈਰ ਯੂਜ਼ ਕਰੂੰਗਾ, ਮਾਫ ਕਰਨਾ ਮੇਰੇ ਵਾਸਤੇ, ਮੈਨੂੰ ਇਸ ਗੱਲ ਵਾਸਤੇ, ਪਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕੱਲੀ ਦੀ ਇੱਛਾ ਦਾ ਸਵਾਲ ਨਹੀਂ ਹੈ ਕਿ ਉਹਨਾਂ ਦੀ ਸਿਆਸੀ ਇੱਛਾ ਹੈ ਜਾਂ ਪਾਵਰ ਪੈਸਾ ਪੂਸ ਚਾਹੀਦੀ ਹੈ ਉਹਨਾਂ ਨੂੰ।
ਹੂੰ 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 ਹੂੰ
ਸਵਾਲ ਇਹਦੇ ਪਿੱਛੇ ਇਹ ਆ ਕਿ ਪਾਵਰ ਪੈਸਾ ਪੂਸ ਦੇ ਕੌਣ ਰਹੇ ਆ,
ਹੂੰ ਬਿਲਕੁਲ ਠੀਕ।
ਉਹ ਯੂਜ਼ ਕਰ ਰਹੇ ਨੇ ਤੇ ਯੂਜ਼ ਹੋ ਗਏ ਨੇ।
ਹੂੰ ਬਿਲਕੁਲ ਠੀਕ ਹੈ ਜੀ।
ਨਹੀਂ ਤਾਂ ਨਾ ਤਾਂ ਜਥੇਦਾਰ ਸਾਹਿਬ ਰੋਂਦੇ ਹੁੰਦੇ ਆ ਕਦੇ, ਤੇ ਨਾ ਕਦੇ ਮੈਨੂੰ ਤੁਸੀਂ ਦੱਸੋਗੇ, ਤੁਸੀਂ ਐਡੇ ਵੱਡੇ ਜਰਨਲਿਸਟ ਹੋ, ਤੁਸੀਂ ਮੈਨੂੰ ਦੱਸੋਗੇ ਕਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਨੇ ਪੁੱਛਿਆ ਸੀ ਵੀ ਤੇਰੀ ਜਾਤ ਕੀ ਹੈ ਜਦੋਂ ਇਹਨਾਂ ਨੂੰ ਅਪੁਆਇੰਟ ਕੀਤਾ ਸੀ?
ਹਾਂ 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 ਹੂੰ ਹੂੰ ਕਦੇ ਵੀ ਨਹੀਂ, ਬਿਲਕੁਲ। ਆ ਇਮੋਸ਼ਨਲ ਪੱਤਾ ਖੇਡਣ ਦੀ ਕੋਸ਼ਿਸ਼ ਤਾਂ ਰਹੀ ਹੈ ਨਾ।
ਇਹਨਾਂ ਨੇ ਆਪ ਹਾਂ,
ਹੂੰ
ਮਾੜਾ ਪੱਖ ਹੈ, ਚੰਗੀ ਗੱਲ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਬੂਟਾ ਸਿੰਘ ਸਿੱਧੂ ਸਾਹਿਬ ਆਸਟ੍ਰੇਲੀਆ ਤੋਂ, ਜਿਹੜੇ ਜੋ ਵੀ ਪੰਥਕ ਹਲਕਿਆਂ ਦੇ ਵਿੱਚ ਚੱਲ ਰਹੀਆਂ ਸਰਗਰਮੀਆਂ ਤੇ ਗਤੀਵਿਧੀਆਂ ਬਾਰੇ ਚਾਨਣਾ ਪਾ ਰਹੇ ਸੀ ਕਿ ਬਾਹਰ ਦੇ ਲੋਕਾਂ ਦੇ ਵਿੱਚ ਕੀ ਵਰਤਾਰਾ ਹੈ ਜਾਂ ਇਹ ਕਿੱਧਰ ਵੱਲ ਨੂੰ ਚੀਜ਼ਾਂ ਜਾ ਰਹੀਆਂ ਨੇ। ਇਹਨਾਂ ਦੇ ਮੁਤਾਬਕ ਕੁਝ ਲੋਕ ਵਰਤੇ ਜਾ ਰਹੇ ਨੇ, ਵਰਤਣ ਤੋਂ ਬਾਅਦ ਇਹਨਾਂ ਨੂੰ ਸਮਝ ਆਊਗਾ ਕਿ ਅਸੀਂ ਕਿੱਥੇ ਕਿੱਥੇ ਵਰਤੇ ਗਏ ਹਾਂ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।